ਚੌਧਰੀ ਸਾਹਿਬ ਦਾ ਸਮਰਥਨ ਹੈ, ਅੱਛੇ ਇਨਸਾਨ ਹੈ, ਵਧੀਆ ਹੈ ਸਾਡੇ ਸੈਂਟਰ ਇੰਸਪੈਕਟਰ ਸਾਹਿਬ। ਸਾਡੇ ਜਿਹੜੇ ਸਾਰੇ ਮੁਲਾਜ਼ਮਾਂ ਨਾਲ ਖੜਦੇ ਆ ਉਹ। ਸਾਡਾ ਜੋ ਵੀ ਜੋ ਵੀ ਸਾਨੂੰ ਕੋਈ ਕੰਮ ਆਉਂਦਾ ਹੈ, ਅਸੀਂ ਫੋਨ ਤੇ ਚੌਧਰੀ ਸਾਹਿਬ ਨੂੰ ਕਹਿ ਕੇ ਕਰਾ ਲੈਂਦੇ ਹਾਂ।
ਮੈਂ ਵੀ ਹੰਸਰਾਜ ਬਾਲਮੀਕੀ ਨਾਮ ਆ, ਜੇ ਤੁਹਾਡੇ ਅੱਜ ਇਹਨਾਂ ਦੋਨੇ ਗੇਰ ਕਬਰੇ ਕਾਲਾ ਮੂੰਹ ਕਰਕੇ ਤਾਂ ਕਹੀ ਤਾਂ ਕਹੀ ਨਾ।
ਬਾਕੀ ਜੇ ਕੋਈ ਧੱਕਾ ਕਰੇ ਕਿਸੇ ਨਾਲ, ਦੇਖੋ ਅਸੀਂ ਕਿਸੇ ਨਾਲ ਧੱਕਾ ਨਹੀਂ ਕਰ ਸਕਦੇ।
ਮੈਂ ਵੀ ਹੰਸਰਾਜ ਬਾਲਮੀਕੀ ਨਾਮ ਆ, ਜੇ ਤੁਹਾਡੇ ਅੱਜ ਇਹਨਾਂ ਦੋਨੇ ਗੇਰ ਕਬਰੇ ਕਾਲਾ ਮੂੰਹ ਕਰਕੇ ਤਾਂ ਕਹੀ ਤਾਂ ਕਹੀ ਨਾ।
ਅਸੀਂ ਚੌਧਰੀ ਸਾਹਿਬ ਦੇ ਹੱਕ 'ਚ ਹੈ, ਲੇਬਰ ਵੀ ਖੜੀ ਹੈ, ਲੇਬਰ ਨੂੰ ਇਕੱਠੀ ਕਰਨ ਨੂੰ ਕਿ ਅਸੀਂ ਸਾਰੀ ਲੇਬਰ ਇਕੱਠੀ ਕਰ ਲਾਂਗੇ। ਅਸੀਂ ਵੀ ਇਕੱਠੀ ਕਰਨਾ ਜਾਣਦੇ ਹਾਂ, ਅਸੀਂ ਵੀ ਇਕੱਠੀ ਕਰ ਲਾਂਗੇ। ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ।
ਬਾਕੀ ਮੈਨੂੰ ਬੈਠ ਕੇ ਠੇਕੇਦਾਰ ਨਾਲ ਗੱਲ ਕਰੀ, ਇਹਨਾਂ ਨੇ ਉਲਟਾ ਮੇਰਾ ਜਲੂਸ ਕੱਢਿਆ, ਮੈਨੂੰ ਡੰਡਿਆਂ ਦੇ ਕੁੱਟਣ ਆਏ, ਦੋ ਘੰਟੇ ਮੈਨੂੰ ਬੰਧਕ ਬਣਾ ਕੇ ਰੱਖਿਆ ਇਹਨਾਂ ਨੇ।
ਮੈਂ ਵੀ ਹੰਸਰਾਜ ਬਾਲਮੀਕੀ ਨਾਮ ਆ, ਜੇ ਤੁਹਾਡੇ ਅੱਜ ਇਹਨਾਂ ਦੋਨੇ ਗੇਰ ਕਬਰੇ ਕਾਲਾ ਮੂੰਹ ਕਰਕੇ ਤਾਂ ਕਹੀ ਤਾਂ ਕਹੀ ਨਾ।
ਇਹਨਾਂ ਨਾਲ ਕੀ ਗਈ ਹੈ, ਇਸ ਕੋਲ ਹੰਸਰਾ ਨਾਲ ਗੱਲ ਕਰਕੇ ਗਈ। ਹੰਸਰਾ ਨੇ ਇੱਕੋ ਗੱਲ ਕਹੀ ਜੀ, ਅੱਗੇ ਤੋਂ ਇਹੋ ਜਿਹੀ ਮੇਰੇ ਤੋਂ ਗਲਤੀ ਹੋ ਗਈ ਹੈ। ਉਹ ਹੈ, ਉਹਨਾਂ ਦੇ ਅੱਗੇ ਕੁਝ ਹੋਰ ਗੱਲਾਂ ਕਰਨ ਲੱਗ ਗਏ, ਸਾਡੇ ਪਿੱਛੇ ਹੋਰ ਕੁਝ।
ਮੈਂ ਵੀ ਹੰਸਰਾਜ ਬਾਲਮੀਕੀ ਨਾਮ ਆ, ਜੇ ਤੁਹਾਡੇ ਅੱਜ ਇਹਨਾਂ ਦੋਨੇ ਗੇਰ ਕਬਰੇ ਕਾਲਾ ਮੂੰਹ ਕਰਕੇ ਤਾਂ ਕਹੀ ਤਾਂ ਕਹੀ ਨਾ।
ਰਾਜਪੁਰਾ ਨਗਰ ਕੌਂਸਲ ਦੇ ਵਿੱਚ ਅੱਜ ਇੱਕ ਖਬਰ ਸਾਹਮਣੇ ਆਈ ਹੈ, ਜਦੋਂ ਪਿਛਲੇ ਦਿਨੀ ਸੜਕ ਹਾਦਸੇ ਦੇ ਵਿੱਚ ਸਫਾਈ ਸੇਵਕ ਸੁਨੀਤਾ ਰਾਣੀ ਦੀ ਮੌਤ ਨੂੰ ਲੈ ਕੇ ਕਾਫੀ ਹੰਗਾਮਾ ਵੇਖਣ ਨੂੰ ਮਿਲਿਆ ਸੀ, ਜਿਸ ਦੇ ਵਿੱਚ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਪ੍ਰਧਾਨ ਹੰਸਰਾਜ ਬਨਵਾੜੀ ਦੇ ਵੱਲੋਂ ਰਾਜਪੁਰਾ ਨਗਰ ਕੌਂਸਲ ਦੇ ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਅਤੇ ਠੇਕੇਦਾਰ ਨੂੰ ਉਹਨਾਂ ਦੇ ਹੀ ਦਫ਼ਤਰ ਦੇ ਵਿੱਚ ਬੰਧਕ ਬਣਾ ਕੇ ਸੁਨੀਤਾ ਰਾਣੀ ਨੂੰ ਮੁਆਵਜ਼ਾ ਦੇਣ ਦੀ ਗੱਲ ਕੀਤੀ ਗਈ ਸੀ ਅਤੇ ਪ੍ਰਧਾਨ ਹੰਸਰਾਜ ਬਨਵਾੜੀ ਦੀ ਉਸ ਸਮੇਂ ਦੀ ਵੀਡੀਓ ਕਾਫੀ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਅਤੇ ਉਸ ਸਮੇਂ ਦੱਸਿਆ ਜਾ ਰਿਹਾ ਸੀ ਕਿ ਰਾਜਪੁਰਾ ਨਗਰ ਕੌਂਸਲ ਦੀ ਤਿੰਨ ਯੂਨੀਅਨ, ਜਿਨ੍ਹਾਂ ਦੇ ਵਿੱਚ ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਦੇ ਪ੍ਰਧਾਨ ਅਸ਼ੋਕ ਕੁਮਾਰ ਬਿੱਟੂ, ਜਸਬੀਰ ਸਿੰਘ ਨਾਹਰ ਪ੍ਰਧਾਨ ਭਾਰਤੀ ਮਜ਼ਦੂਰ ਸੰਘ ਅਤੇ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਪ੍ਰਧਾਨ ਹੰਸਰਾਜ ਬਨਵਾੜੀ ਨੇ ਇਕੱਠੇ ਹੋ ਕੇ ਸੁਨੀਤਾ ਰਾਣੀ ਵਾਸਤੇ ਆਵਾਜ਼ ਨੂੰ ਬੁਲੰਦ ਕੀਤਾ ਸੀ, ਜਿਸ ਤੋਂ ਬਾਅਦ ਰਾਜਪੁਰਾ ਨਗਰ ਕੌਂਸਲ ਦੇ ਵਿੱਚ ਕੰਮ ਕਰ ਰਹੇ ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਦੀ ਬਦਲੀ ਦੀ ਗੱਲ ਵੀ ਸ਼ਹਿਰ ਦੇ ਵਿੱਚ ਅੱਗ ਦੇ ਵਾਂਗ ਫੈਲ ਗਈ ਸੀ ਅਤੇ ਇਸ ਸਾਰੇ ਮਾਮਲੇ ਨੂੰ ਵੇਖਦੇ ਹੋਏ ਅੱਜ ਇੱਕ ਗੱਲ ਨਗਰ ਕੌਂਸਲ ਦੇ ਵਿੱਚ ਵੇਖਣ ਨੂੰ ਮਿਲੀ ਹੈ, ਜਦੋਂ ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਰਾਜਪੁਰਾ ਦੇ ਪ੍ਰਧਾਨ ਅਸ਼ੋਕ ਕੁਮਾਰ ਬਿੱਟੂ ਅਤੇ ਜਸਬੀਰ ਸਿੰਘ ਨਾਹਰ ਪ੍ਰਧਾਨ ਭਾਰਤੀ ਮਜ਼ਦੂਰ ਸੰਘ ਰਾਜਪੁਰਾ ਨਗਰ ਕੌਂਸਲ ਦੇ ਵਿੱਚ ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਦੇ ਹੱਕ ਦੇ ਵਿੱਚ ਬੋਲ ਪਏ ਨੇ ਅਤੇ ਉਹਨਾਂ ਦੀ ਬਦਲੀ ਰੁਕਵਾਉਣ ਦੀ ਮੰਗ ਬੜੇ ਹੀ ਜ਼ੋਰ-ਸ਼ੋਰ ਦੇ ਨਾਲ ਕਰਨ ਲੱਗ ਪਏ ਨੇ। ਇਸ ਮੌਕੇ ਤੇ ਪ੍ਰਧਾਨ ਅਸ਼ੋਕ ਕੁਮਾਰ ਬਿੱਟੂ ਤੇ ਜਸਬੀਰ ਸਿੰਘ ਨਾਹਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਅਤੇ ਕਿਹਾ ਕਿ ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਇੱਕ ਇਮਾਨਦਾਰ ਅਤੇ ਮਿਹਨਤੀ ਅਫਸਰ ਨੇ ਅਤੇ ਉਹਨਾਂ ਦੀ ਬਦਲੀ ਨਹੀਂ ਹੋਣੀ ਚਾਹੀਦੀ।
ਅਤੇ ਉਹ ਸੁਨੀਤਾ ਰਾਣੀ ਦੇ ਹੱਕ ਦੇ ਵਿੱਚ ਨੇ ਕਿ ਉਹਨਾਂ ਨੂੰ ਪਹਿਲਾਂ ਹੀ ਨਗਰ ਕੌਂਸਲ ਮੁਲਾਜ਼ਮਾਂ ਦੇ ਵੱਲੋਂ ਮਦਦ ਕੀਤੀ ਜਾ ਚੁੱਕੀ ਹੈ। ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਅਸੀਂ ਸੁਨੀਤਾ ਰਾਣੀ ਨੂੰ ਪਹਿਲਾਂ ਹੀ ਮਦਦ ਕਰ ਚੁੱਕੇ ਹਾਂ, ਮਗਰ ਪਿਛਲੇ ਦਿਨੀ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਪ੍ਰਧਾਨ ਹੰਸਰਾਜ ਬਨਵਾੜੀ ਦੇ ਵੱਲੋਂ ਉਹਨਾਂ ਨੂੰ ਤੇ ਠੇਕੇਦਾਰ ਨੂੰ ਉਹਨਾਂ ਦੇ ਹੀ ਦਫ਼ਤਰ ਦੇ ਵਿੱਚ ਦੋ ਘੰਟੇ ਬੰਧਕ ਬਣਾ ਕੇ ਰੱਖਿਆ ਗਿਆ ਸੀ ਅਤੇ ਉਹਨਾਂ ਨੇ ਇਹ ਵੀ ਆਰੋਪ ਲਗਾਏ ਨੇ ਕਿ ਪ੍ਰਧਾਨ ਹੰਸਰਾਜ ਬਨਵਾੜੀ ਦੇ ਵੱਲੋਂ ਡੰਡੇ ਲੈ ਕੇ ਉਹਨਾਂ ਦੇ ਦਫ਼ਤਰ ਦੇ ਵਿੱਚ ਦਾਖਲ ਹੋਏ ਸੀ, ਜਦੋਂ ਕਿ ਉਹਨਾਂ ਇਹ ਵੀ ਕਿਹਾ ਕਿ ਅਸ਼ੋਕ ਕੁਮਾਰ ਬਿੱਟੂ ਤੇ ਜਸਬੀਰ ਸਿੰਘ ਨਾਹਰ ਦੇ ਵੱਲੋਂ ਉਹਨਾਂ ਨੂੰ ਮੌਕੇ ਤੇ ਹੀ ਬਚਾਇਆ ਗਿਆ ਸੀ, ਨਹੀਂ ਤਾਂ ਉਹਨਾਂ ਦੇ ਨਾਲ ਕੁਝ ਵੀ ਹੋ ਸਕਦਾ ਸੀ। ਅੱਜ ਨਗਰ ਕੌਂਸਲ ਰਾਜਪੁਰਾ ਦੀ ਇਹ ਤਿੰਨ ਯੂਨੀਅਨ ਅਲੱਗ ਹੋ ਕੇ ਕਿਉਂ ਖੜੀਆਂ ਨੇ ਅਤੇ ਦੋ ਯੂਨੀਅਨ ਵਿਕਾਸ ਚੌਧਰੀ ਦੇ ਹੱਕ ਦੇ ਵਿੱਚ ਕਿਉਂ ਖੜੀਆਂ ਨੇ? ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕੁਝ ਕਹਿਣਾ ਸੀ ਪ੍ਰਧਾਨ ਅਸ਼ੋਕ ਕੁਮਾਰ ਬਿੱਟੂ, ਪ੍ਰਧਾਨ ਜਸਬੀਰ ਸਿੰਘ ਨਾਹਰ ਅਤੇ ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਦਾ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਅਸ਼ੋਕ ਕੁਮਾਰ ਬਿੱਟੂ, ਪ੍ਰਧਾਨ ਸਫਾਈ ਮਜ਼ਦੂਰ ਯੂਨੀਅਨ ਨਗਰ ਕੌਂਸਲ ਰਾਜਪੁਰਾ।
ਪ੍ਰਧਾਨ ਜੀ, ਇੱਕ ਬੜਾ ਰੌਲਾ ਪੈ ਰਿਹਾ, ਜਿਹੜੇ ਸੈਨੇਟਰੀ ਇੰਸਪੈਕਟਰ ਨੇ ਉਹਨਾਂ ਦੀ ਬਦਲੀ ਹੋ ਗਈ ਹੈ ਜਾਂ ਕਿੱਦਾਂ ਦਾ ਕੋਈ ਸਿਸਟਮ ਚੱਲ ਰਿਹਾ ਵੀ ਉਹ ਰੁਕਵਾ ਰਹੇ ਹੈ ਜਾਂ ਤੁਹਾਡੀ ਕੋਈ ਯੂਨੀਅਨ ਹੈ ਉਹਨਾਂ ਦੇ ਖਿਲਾਫ ਕਾਫੀ ਬੋਲ ਰਹੀ ਹੈ, ਕੀ ਮਾਮਲਾ ਹੈ?
ਦੇਖੋ, ਪੰਜਾਬ ਸਰਕਾਰ ਨੇ ਸੈਂਟਰ ਇੰਸਪੈਕਟਰ ਵਿਕਾਸ ਚੌਧਰੀ ਜੀ ਦੀ ਬਦਲੀ ਕਰੀ ਸੀ, ਠੀਕ ਹੈ ਨਾ? ਉਹ ਸਰਕਾਰਾਂ ਦਾ ਕੰਮ ਹੈ ਦੇਖਣਾ ਤੇ ਉਹ ਸੈਂਟਰ ਇੰਸਪੈਕਟਰ ਦਾ ਕੰਮ ਹੈ ਦੇਖਣਾ ਵੀ ਉਹਨੇ ਬਦਲੀ ਰੁਕਵਾਉਣੀ ਹੈ ਜਾਂ ਜਾਣਾ ਹੈ ਜਾਂ ਨਹੀਂ ਜਾਣਾ, ਠੀਕ ਹੈ ਨਾ? ਸਾਡੀ ਸਫਾਈ ਮਜ਼ਦੂਰ ਯੂਨੀਅਨ ਵੱਲੋਂ, ਨਗਰ ਕੌਂਸਲ ਰਾਜਪੁਰਾ ਵੱਲੋਂ ਚੌਧਰੀ ਸਾਹਿਬ ਦਾ ਸਮਰਥਨ ਹੈ। ਅੱਛੇ ਇਨਸਾਨ ਹੈ, ਵਧੀਆ ਹੈ ਸਾਡੇ ਸੈਂਟਰ ਇੰਸਪੈਕਟਰ ਸਾਹਿਬ। ਸਾਡੇ ਜਿਹੜੇ ਸਾਰੇ ਮੁਲਾਜ਼ਮਾਂ ਨਾਲ ਖੜਦੇ ਆ ਉਹ। ਸਾਡਾ ਜੋ ਵੀ ਜੋ ਵੀ ਸਾਨੂੰ ਕੋਈ ਕੰਮ ਆਉਂਦਾ ਹੈ, ਅਸੀਂ ਫੋਨ ਤੇ ਚੌਧਰੀ ਸਾਹਿਬ ਨੂੰ ਕਹਿ ਕੇ ਕਰਾ ਲੈਂਦੇ ਹਾਂ। ਬਾਕੀ ਕੋਈ ਦੂਸਰਾ ਕੋਈ ਵੀ ਯੂਨੀਅਨ, ਚਲੋ ਜੀ ਦੇਖੋ, ਕੋਈ ਉਹਦੇ ਤਿੰਨ ਯੂਨੀਅਨ ਹੈ, ਦੋ ਯੂਨੀਅਨਾਂ ਅਸੀਂ ਮੌਜੂਦਾ ਖੜੀਆਂ, ਸਫਾਈ ਮਜ਼ਦੂਰ ਯੂਨੀਅਨ ਵੀ ਖੜੀ ਹੈ, ਭਾਰਤੀ ਮਜ਼ਦੂਰ ਸੰਘ ਤੋਂ ਜਸਵੀਰ ਕੁਮਾਰ ਨਾਹਰ ਜੀ ਵੀ ਖੜੇ ਆ ਸਾਡੇ ਨਾਲ।
ਦੂਸਰਾ ਕੌਣ ਜੀ ਯੂਨੀਅਨ, ਮਤਲਬ ਕਿ ਕਿੰਨੀਆਂ ਯੂਨੀਅਨ ਹੈ? ਹਾਂਜੀ, ਠੀਕ ਹੈ। ਹੂੰ ਤੇ ਖਿਲਾਫ ਕਿਹੜੀ ਹੈ ਯੂਨੀਅਨਾਂ ਦੇ?
ਦੇਖੋ ਜੀ, ਤੀਸਰੀ ਯੂਨੀਅਨ ਜਿਹੜੀ ਹੈ,
ਕੀ ਉਹਨਾਂ ਨੂੰ ਇਤਰਾਜ਼ ਕੀ ਹੈ? ਦੋ ਯੂਨੀਅਨਾਂ ਨਾਲ ਹੈ, ਇੱਕ ਖਰਾਬ, ਇੱਕ ਕਿਉਂ ਨਾਰਾਜ਼ ਹੈ?
ਦੇਖੋ ਇਹ ਉਹਨੂੰ ਪਤਾ ਹੋਏਗਾ ਵੀ ਕਿਉਂ ਨਾਰਾਜ਼ ਹੈ, ਇਹ ਇਹਦਾ ਸਾਨੂੰ ਨਹੀਂ ਪਤਾ ਵੀ ਕਿਉਂ ਨਾਰਾਜ਼ ਹੈ ਕਿਉਂ ਨਹੀਂ, ਠੀਕ ਹੈ ਜੀ। ਸਾਡੀ ਜਿਹੜੀ ਦੋਨੋਂ ਯੂਨੀਅਨ ਹੈ ਉਹ ਚੌਧਰੀ ਸਾਹਿਬ ਦੇ ਹੱਕ 'ਚ ਹੈ। ਇੱਕ ਸਾਡੇ ਉਹ ਲੋਕਲ ਬੰਦੇ ਹੈ, ਇੱਕ ਲੋਕਲ ਹੋਣ ਦੇ ਨਾਤੇ ਅਸੀਂ ਸੌ ਕੰਮ ਉਹਨਾਂ ਤੋਂ ਕਰਾ ਲੈਂਦੇ ਹਾਂ ਫੋਨ ਤੇ।
ਕੋਈ ਤਾਲਮੇਲ ਨਹੀਂ ਹੈ ਸਰ ਯੂਨੀਅਨ 'ਚ ਆਪਸ 'ਚ?
ਦੇਖੋ, ਸਾਡਾ ਜਿਹੜਾ ਤਾਲਮੇਲ ਹੈ ਉਹ ਸਾਡਾ ਬੀ ਐਮ ਐਸ ਤੇ ਸਫਾਈ ਮਜ਼ਦੂਰ ਯੂਨੀਅਨ ਦਾ, ਸਾਡੀ ਦੋਨੋਂ ਯੂਨੀਅਨ ਦਾ ਹੈਗਾ, ਠੀਕ ਹੈ ਜੀ।
ਹੂੰ
ਹਾਂ, ਜੇ ਕੋਈ ਸਾਡੇ ਮੁਲਾਜ਼ਮ ਤੇ ਕੋਈ ਪੂਰੀ ਤਰ੍ਹਾਂ ਗਾਜ ਗਿਰਦੀ ਹੈ ਜਾਂ ਸਾਡੇ ਕੋਈ ਮੁਲਾਜ਼ਮ ਦਾ ਨੁਕਸਾਨ ਕਰਨਾ ਚਾਹੁੰਦਾ ਹੈ, ਫਿਰ ਮੌਕੇ 'ਤੇ ਸਾਡੀ ਜਿਹੜੀ ਐਕਸ਼ਨ ਕਮੇਟੀ ਹੁੰਦੀ ਹੈ, ਫਿਰ ਉੱਥੇ ਅਸੀਂ ਤਾਲਮੇਲ ਕਰਕੇ ਅਸੀਂ ਇਕੱਠੇ ਵੀ ਹੋ ਜਾਂਦੇ ਹਾਂ।
ਇੱਕ ਦੋ ਕੁ ਹਫ਼ਤੇ ਪਹਿਲਾਂ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਉਹਦੇ ਵਿੱਚ ਜਿਹੜੇ ਸੈਨੇਟਰੀ ਇੰਸਪੈਕਟਰ ਸੀ ਉਹਨਾਂ ਦੇ ਖਿਲਾਫ ਕਾਫੀ ਕੁਝ ਬੋਲਿਆ ਜਾ ਰਿਹਾ ਸੀ, ਤੁਸੀਂ ਵੀ ਵਿਰੋਧ ਕੀਤਾ ਸੀ ਉਹਦੇ ਵਿੱਚ, ਤੁਹਾਡੀ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਤੇ ਉਸ ਤੋਂ ਬਾਅਦ ਫਿਰ ਕੀ ਹੋਇਆ ਸਿਸਟਮ ਜੀ?
ਦੇਖੋ, ਤਮਨ ਸਾਹਿਬ, ਇਸ ਤਰ੍ਹਾਂ ਹੈ, ਜਿਹੜੀ ਵੀਡੀਓ ਵਾਇਰਲ ਹੋਈ, ਇੱਕ ਦੂਸਰੇ ਯੂਨੀਅਨ ਦੇ ਪ੍ਰਧਾਨ ਦੀ ਵੀ ਵੀਡੀਓ ਵਾਇਰਲ ਹੋਈ, ਨਾਲ ਹੀ ਕਿਸੇ ਨੇ ਮੇਰੇ ਨਾਲ ਜੋੜ ਕੇ ਉਹਨਾਂ ਨੇ ਕਿਹਾ ਵੀ ਫਲਾਣਾ ਫਲਾਣਾ ਪ੍ਰਧਾਨ ਜਿਹੜਾ ਹੈ, ਉਸ ਤੋਂ ਬਾਅਦ ਜਿਹੜੇ ਹੈ ਅਸ਼ੋਕ ਕੁਮਾਰ ਬਿੱਟੂ ਜੀ ਗਰਮਾਏ।
ਹੂੰ
ਜਿਹੜਾ ਸਾਡੀ ਭੈਣ ਸੁਨੀਤਾ ਜੀ ਦਾ ਐਕਸੀਡੈਂਟ ਹੋਇਆ ਸੀਗਾ ਕੁਛ ਚਿਰ ਪਹਿਲੇ, ਉਸ ਦੇ ਵਿੱਚ ਜਿਹੜਾ ਸੀ ਸੈਂਟਰ ਇੰਸਪੈਕਟਰ ਸਾਹਿਬ ਵੱਲੋਂ ਡਿਊਟੀ ਲਾਈ ਜਾਂਦੀ। ਚਲੋ ਇਹ ਤਾਂ ਨਹੀਂ ਪਤਾ ਹੁੰਦਾ, ਸਮਾਂ ਹੁੰਦਾ, ਮੌਤ ਨਾ ਦੇਖੇ ਬੱਚਾ, ਮੌਤ ਨਾ ਦੇਖੇ ਜਵਾਨ, ਉਹਨੇ ਆਣਾ ਹੀ ਆਣਾ।
ਹੂੰ ਹੂੰ
ਚਲੋ ਕਿਸੇ ਕਾਰਨ ਸਾਡੀ ਜਿਹੜੀ ਮੁਲਾਜ਼ਮ ਸੀ ਸੁਨੀਤਾ ਰਾਣੀ, ਸਾਡੀ ਬੱਚੀ, ਸਾਡੀ ਭੈਣ, ਉਹਦੀ ਮੌਕੇ 'ਤੇ ਡੈਥ ਹੋ ਜਾਂਦੀ ਹੈ। ਉਹ ਕੁਛ ਜਿਹੜੇ ਠੇਕੇਦਾਰਾਂ ਨੂੰ ਵੀ ਚਲੋ ਸੰਸਕਾਰ ਦੇ ਟਾਈਮ ਬੁਲਾਇਆ ਗਿਆ ਸੀ, ਚਲੋ ਠੇਕੇਦਾਰ ਨਹੀਂ ਆਏ, ਉਹਨਾਂ ਦੇ ਨਾਰਾਜ਼ਗੀ ਸੀ। ਚਲੋ ਸਾਨੂੰ ਵੀ ਨਾਰਾਜ਼ਗੀ ਸੀ ਵੀ ਮੌਕੇ 'ਤੇ ਠੇਕੇਦਾਰ ਨੂੰ ਵੀ ਭੋਗ 'ਤੇ ਜਾਂ ਸੰਸਕਾਰ 'ਤੇ ਆਉਣਾ ਚਾਹੀਦਾ ਸੀ।
ਹੂੰ
ਉਹ ਸਾਡੀ ਕੁਛ ਨਾਰਾਜ਼ਗੀਆਂ ਸੀ, ਇਸ ਕਰਕੇ ਜਿਹੜੀ ਹੈ ਉਹ ਠੇਕੇਦਾਰ ਨਾਲ ਸਾਡੀ ਗਰਮਾ ਸਰਦੀ ਚੱਲ ਰਹੀ ਸੀ ਵੀ ਤੁਸੀਂ ਆ ਕੇ ਸਾਡੇ ਮੁਲਾਜ਼ਮ ਨੂੰ ਪੁੱਛਿਆ ਨਹੀਂ ਜਾਂ ਜੋ ਉਹਦਾ ਬਣਦਾ ਹੱਕ ਸੀ ਉਹ ਤੁਸੀਂ ਦਿੱਤਾ ਨਹੀਂ। ਚਲੋ ਠੇਕੇਦਾਰ ਨਾਲ ਬੀ ਐਮ ਐਸ ਪ੍ਰਧਾਨ ਜਸਵੀਰ ਜੀ ਦੀ ਵੀ ਗੱਲ ਹੋਈ, ਸਾਡੀ ਵੀ ਗੱਲ ਹੋਈ। ਉਹ ਕਹਿੰਦੇ ਜੀ ਦੇਖੋ, ਜੇ ਤੁਸੀਂ ਕਹਿੰਦੇ ਆ ਵੀ ਪਿਆਰ ਨਾਲ ਤੇ ਮੈਂ ਜੋ ਮੇਰੇ ਕੋਲ ਬਣਦਾ ਮੈਂ ਦਿੰਦਾ, ਪਰ ਜੇ ਕੋਈ ਧੱਕੇ ਨਾਲ ਕਹੇ ਕਰੇ ਵੀ ਮੇਰਾ ਤਾਂ ਕੋਈ ਦੇਣਾ ਬਣਦਾ ਹੀ ਨਹੀਂ ਠੇਕੇਦਾਰੀ ਵੱਲੋਂ, ਜੋ ਸਰਕਾਰ ਵੱਲੋਂ ਸਾਨੂੰ ਠੇਕੇਦਾਰ ਦੇ ਜਿਹੜੇ ਹਦਾਇਤਾਂ ਦੇ ਮੁਤਾਬਕ ਜਿਹੜਾ ਉਹਦਾ ਪੈਸਾ ਬਣਦਾ ਮੈਂ ਦੇਂਦਾ।
ਹੂੰ ਹੂੰ ਹੂੰ
ਬਾਕੀ ਜੇ ਕੋਈ ਧੱਕਾ ਕਰੇ ਕਿਸੇ ਨਾਲ, ਦੇਖੋ ਅਸੀਂ ਕਿਸੇ ਨਾਲ ਧੱਕਾ ਨਹੀਂ ਕਰ ਸਕਦੇ।
ਠੀਕ ਹੈ। ਤੁਹਾਡੇ ਵੱਲੋਂ ਹੁਣ ਤੁਹਾਡੀ ਦੋ ਯੂਨੀਅਨਾਂ ਇਹਨਾਂ ਦੇ ਹੱਕ 'ਚ ਹੈ?
ਹਾਂ, ਅਸੀਂ ਚੌਧਰੀ ਸਾਹਿਬ ਦੇ ਹੱਕ 'ਚ ਹੈ, ਲੇਬਰ ਵੀ ਖੜੀ ਹੈ, ਲੇਬਰ ਨੂੰ ਇਕੱਠੀ ਕਰਨ ਨੂੰ ਕਿ ਅਸੀਂ ਸਾਰੀ ਲੇਬਰ ਇਕੱਠੀ ਕਰ ਲਾਂਗੇ।
ਹੂੰ
ਅਸੀਂ ਵੀ ਇਕੱਠੀ ਕਰਨਾ ਜਾਣਦੇ ਹਾਂ, ਅਸੀਂ ਵੀ ਇਕੱਠੀ ਕਰ ਲਾਂਗੇ, ਅਸੀਂ ਚੌਧਰੀ ਸਾਹਿਬ ਦੇ ਨਾਲ ਖੜੇ ਹਾਂ।
ਹੂੰ ਹੂੰ ਚੌਧਰੀ ਸਾਹਿਬ, ਤੁਹਾਡੇ ਖਿਲਾਫ ਕਾਫੀ ਜਿਵੇਂ ਯੂਨੀਅਨ ਵੱਲੋਂ ਬਾਰ-ਬਾਰ ਇਤਰਾਜ਼ ਚੁੱਕਿਆ ਜਾ ਰਿਹਾ ਹੈ, ਇਹ ਵੀ ਦੱਸਿਆ ਜਾ ਰਿਹਾ ਕਿ ਤੁਹਾਡੀ ਬਦਲੀ ਹੋ ਗਈ ਹੈ ਤੇ ਉਹ ਕਹਿੰਦੇ ਇਹਨਾਂ ਦੀ ਬਦਲੀ ਕਰੋ, ਤੁਸੀਂ ਰੁਕਵਾ ਰਹੇ ਹੋ, ਇੱਦਾਂ ਦਾ ਕੋਈ ਮਾਮਲਾ ਚੱਲ ਰਿਹਾ?
ਨਹੀਂ, ਇਸ ਤਰ੍ਹਾਂ ਕੁਛ ਨਹੀਂ। ਇਹ ਸਰਕਾਰ ਦੇ ਜੋ ਰੂਲ ਹੈ, ਅਸੀਂ ਉਸੇ ਹਿਸਾਬ ਨਾਲ ਕੰਮ ਕਰ ਰਹੇ ਹਾਂ। ਕੋਈ ਇਸ ਸਰਕਾਰ ਤੋਂ ਬਾਹਰ ਜਾ ਕੇ ਕੰਮ ਨਹੀਂ ਕਰ ਰਹੇ।
ਹੂੰ ਤੇ ਜਿਵੇਂ ਦੋ ਯੂਨੀਅਨ ਤੁਹਾਡੇ ਨਾਲ ਹੈ, ਇੱਕ ਯੂਨੀਅਨ ਤੁਹਾਡੇ ਤੋਂ ਨਾਰਾਜ਼ ਹੈ, ਇਹ ਕੀ ਮਾਮਲਾ ਕੀ ਹੈ, ਕੋਈ ਦੱਸ ਸਕਦੇ ਹੋ?
ਮਾਮਲਾ ਕੁਝ ਨਹੀਂ, ਉਹ ਕੁੜੀ ਦੀ ਡੈਥ ਹੋਈ ਸੀ, ਉਹਨਾਂ ਨੂੰ ਠੇਕੇਦਾਰ ਨਾਲ ਰੋਸ ਸੀ।
ਹੂੰ
ਹਾਲਾਂਕਿ ਮੈਨੂੰ ਬੈਠ ਕੇ ਠੇਕੇਦਾਰ ਨਾਲ ਗੱਲ ਕਰਾਈ, ਇਹਨਾਂ ਨੇ ਉਲਟਾ ਮੇਰਾ ਜਲੂਸ ਕੱਢਿਆ, ਮੈਨੂੰ ਡੰਡਿਆਂ ਦੇ ਕੁੱਟਣ ਆਏ, ਦੋ ਘੰਟੇ ਮੈਨੂੰ ਬੰਧਕ ਬਣਾ ਕੇ ਰੱਖਿਆ ਇਹਨਾਂ ਨੇ।
ਹੂੰ ਹੂੰ
ਇਸ ਕਰਕੇ ਜੇ ਤਾਂ ਹੀ ਕਰਕੇ ਤਾਂ ਜਸਵੀਰ ਜੀ ਤੇ ਬਿੱਟੂ ਜੀ ਆਏ, ਇਹਨਾਂ ਨੇ ਛਡਾਇਆ, ਜਦੋਂ ਬੰਧਕ ਬਣਾ ਕੇ ਡੰਡੇ ਲੈ ਕੇ ਕੁੱਟਣ ਆਏ ਸਾਨੂੰ।
ਜਿਵੇਂ ਤੁਹਾਡੀ ਵੀ ਤਾਂ ਯੂਨੀਅਨ ਹੈਗੀ ਹੈ, ਪਰ ਤੁਸੀਂ ਕੋਈ ਇਹਦੀ ਕਾਰਵਾਈ ਨਹੀਂ ਕੀਤੀ?
ਨਹੀਂ, ਸਾਡੀ ਯੂਨੀਅਨ ਆ ਕੇ ਗਈ ਹੈ, ਇਸ ਕੋਲ ਹੰਸਰਾ ਨਾਲ ਗੱਲ ਕਰਕੇ ਗਈ। ਹੰਸਰਾ ਨੇ ਇੱਕੋ ਗੱਲ ਕਹੀ ਜੀ, ਅੱਗੇ ਤੋਂ ਇਹੋ ਜਿਹੀ ਮੇਰੇ ਤੋਂ ਗਲਤੀ ਹੋ ਗਈ ਹੈ, ਉਹ ਹੈ। ਉਹਨਾਂ ਦੇ ਅੱਗੇ ਕੁਝ ਹੋਰ ਗੱਲਾਂ ਕਰਨ ਲੱਗ ਗਏ, ਸਾਡੇ ਪਿੱਛੇ ਹੋਰ ਕੁਝ ਗੱਲਾਂ ਕਰਨ ਲੱਗ ਗਏ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਸ ਤਰ੍ਹਾਂ ਦੋ ਯੂਨੀਅਨਾਂ ਤੁਹਾਡੇ ਹੱਕ 'ਚ ਨੇ, ਇੱਕ ਯੂਨੀਅਨ ਤੁਹਾਡੇ ਤੋਂ ਬਰਖਲਾਫ ਹੈ, ਤੇ ਮਾਮਲਾ ਇਹਦੇ ਵਿੱਚ ਦੱਸਿਆ ਜਾ ਰਿਹਾ ਜਿਹੜਾ ਮੇਨ ਰੋਸ਼ ਜਿਹੜਾ ਹੈਗਾ, ਜਿਹੜੀ ਉਹ ਲੇਡੀ ਦੀ ਡੈਥ ਹੋਈ ਸੀ ਸਫਾਈ ਕਰਮੀ ਦੀ ਜਿਹੜੀ, ਉਹ ਰੋਸ਼ ਦੱਸਿਆ ਜਾ ਰਿਹਾ, ਉਹਦੇ 'ਚ ਤੁਸੀਂ ਉਹਨਾਂ ਨੂੰ ਮੁਆਵਜ਼ਾ ਨਹੀਂ ਦਵਾਇਆ।
ਨਹੀਂ, ਜੋ ਇਹਨਾਂ ਨੇ ਪੰਚਾਇਤ ਦਾ ਫੈਸਲਾ ਕੀਤਾ ਨੇ ਸਾਡੇ ਨਾਲ ਬੈਠ ਕੇ ਜੋ ਫੈਸਲਾ ਕੀਤਾ, ਅਸੀਂ ਉਸ ਟਾਈਮ ਮੌਕੇ 'ਤੇ ਸਾਡੇ ਸਟਾਫ ਨੇ, ਦਫ਼ਤਰੀ ਸਟਾਫ ਨੇ ਇਕੱਠੇ ਕਰਕੇ ਉਹਨਾਂ ਨੂੰ ਪੈਸੇ ਦਿੱਤੇ ਅਸੀਂ, ਜੋ ਵੀ ਕਿਹਾ।
ਹੂੰ
ਪਰ ਇੱਕ ਸਾਲ ਬਾਅਦ ਤੁਸੀਂ ਕਹੋ ਵੀ ਦੁਬਾਰਾ ਪੈਸੇ ਦਿਓ ਤਾਂ ਗੱਲ ਗਲਤ ਹੈ।
ਪਹਿਲਾਂ ਪੈਸੇ ਦੇ ਚੁੱਕੇ ਮਤਲਬ?
ਦੇ ਚੁੱਕੇ, ਬਿਲਕੁਲ ਦੇ ਚੁੱਕੇ ਹਾਂ ਅਸੀਂ।
ਕਿੰਨੇ ਪੈਸੇ ਦੇ ਚੁੱਕੇ ਜੀ?
ਜੋ ਵੀ ਸਾਡੀ ਸਹਿਮਤੀ ਹੋਈ ਸੀ, ਸਾਡੀ ਯੂਨੀਅਨ ਦੀ ਜੋ ਵੀ ਸਹਿਮਤੀ ਹੋਈ ਸੀ, ਜੋ ਪੰਚਾਇਤ ਨੇ ਫੈਸਲਾ ਕੀਤਾ, ਅਸੀਂ ਉਹੀ ਦਿੱਤਾ।
ਠੀਕ ਹੈ।
ਕੋਈ ਜਿਹਨਾਂ ਸਾਰੀ ਤਿੰਨੋਂ ਯੂਨੀਅਨ ਬੈਠੀਆਂ, ਜੋ ਇਹਨਾਂ ਨੇ ਕਿਹਾ ਉਸ ਤਰ੍ਹਾਂ ਹੀ ਦਿੱਤਾ। ਸਾਡੇ ਸਾਰੇ ਸਟਾਫ ਨੇ ਦਿੱਤਾ, ਇਕੱਲਾ ਮੈਂ ਨਹੀਂ ਤਾਂ ਸਾਰੇ ਸਟਾਫ ਨੇ ਦਿੱਤਾ, ਦਫ਼ਤਰੀ ਸਟਾਫ ਨੇ।
ਠੀਕ। ਕੀ ਕਹਿਣਾ ਚਾਹੁੰਦੇ ਹੋ, ਇਹਨਾਂ ਦੇ ਖਿਲਾਫ ਹੋ ਜਾਂ ਇਹਨਾਂ ਦੇ ਬਰਖਲਾਫ ਹੋ?
ਸਰ ਦੇਖੋ, ਇਹ ਚੌਧਰੀ ਸਾਹਿਬ ਸਾਡੇ ਸ਼ਹਿਰ ਦੇ ਵਸਨੀਕ ਹੈ, ਉਰੇ ਸੈਂਟਰੀ ਇੰਸਪੈਕਟਰ ਵੀ ਹੈ। ਦੇਖੋ, ਸਰਕਾਰ ਨੇ ਇਹਨਾਂ ਦੀ ਬਦਲੀਆਂ ਕਰ ਰੂਟੀਨ ਵਾਈਜ਼ ਬਦਲੀ ਹੋਈ ਆ, ਕੋਈ ਇਕੱਲੇ ਚੌਧਰੀ ਕੀ ਨਹੀਂ ਹੋਈ ਹੈਗੀ, ਘੱਟੋ ਘੱਟ ਸੈਂਤੀ ਪਤਾ ਨਹੀਂ ਛੱਤੀ ਇੰਸਪੈਕਟਰਾਂ ਦੀ ਬਦਲੀ ਹੋਈ ਆ।
ਹੂੰ
ਇਹ ਰੂਟੀਨ ਵਾਈਜ਼ ਜਾਣਗੇ ਆਪਣੇ ਟਿਕਾਣੇ 'ਤੇ।
ਹੂੰ
ਇਹ ਜਦੋਂ ਤੱਕ ਬੈਠੇ ਆ, ਅਸੀਂ ਇਹਨਾਂ ਤੋਂ ਕੰਮ ਲੈ ਰਹੇ ਹੈਗੇ ਕਰਾਂ। ਇਹ ਸਾਡੇ ਸ਼ਹਿਰ ਦਾ ਬਹੁਤ ਵਧੀਆ ਕੰਮ ਕਰ ਰਹੇ ਆ, ਸਾਡੇ ਮੁਲਾਜ਼ਮਾਂ ਦੀ ਵੀ ਬਹੁਤ ਵਧੀਆ ਉਹ ਕਰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਇਸ ਬਾਰੇ।
ਹੂੰ ਤੁਸੀਂ ਹੱਕ 'ਚ ਹੋ?
ਅਸੀਂ ਹਾਂ ਹੱਕ ਕੇ ਵਿੱਚ ਇਸ
ਤੁਹਾਡੇ ਨਾਲ ਯੂਨੀਅਨ ਦੇ ਕਿੰਨੇ ਬੰਦੇ ਹੋਰ ਮੈਂਬਰ ਕਿੰਨੇ ਨੇ ਜਾਂ ਕਿੰਨੀ ਤੁਹਾਡੇ ਨਾਲ ਲੇਬਰ ਹੈਗੀ ਹੁਣ?
ਸਾਡੇ ਨਾਲ ਲੇਬਰ ਤਕਰੀਬਨ ਬਹੁਤ ਲੇਬਰ ਹੈ ਸਾਡੇ ਨਾਲ, ਘੱਟੋ ਘੱਟ ਦੋ ਸੌ।
ਅੱਜ ਮੌਕੇ ਤੇ ਕਿੰਨੀ ਮੌਜੂਦ ਹੈ?
ਅੱਜ ਮੌਕੇ 'ਤੇ ਘੱਟੋ ਘੱਟ ਅਸੀਂ ਤੀਹ ਚਾਲੀ ਜਣੇ ਖੜ੍ਹੇ ਹਾਂ ਅਸੀਂ।
ਠੀਕ ਹੈ।
ਹਾਂ।
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।